ਬੋਲ ਸਾਚੇ ਦਰਬਾਰ ਕੀ ਜੈ, ਬੋਲ ਪੰਜੇ ਪੀਰਾਂ ਦੀ ਜੈ, ਬੋਲ ਨਗਰ ਖੇੜੇ ਦੀ ਜੈ। ਆਈ ਸੰਗਤ ਦਾ ਪੀਰ ਦੇ ਦਰਬਾਰ ਵੱਲੋਂ, ਸ਼ੇਖੂਪੁਰ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਦੱਬ ਦੇਣਾ।
ਸ਼ੇਖੂਪੁਰ ਨਗਰ ਨੇ ਬਹੁਤ ਸਹਿਯੋਗ ਪੀਰ ਦੇ ਭੰਡਾਰੇ ਦੇ ਵਿੱਚ ਹਿੱਸਾ ਵੀ ਪਾਇਆ ਤੇ ਕੁਸ਼ਤੀਆਂ ਦੇ ਵਿੱਚ ਵੀ ਹਿੱਸਾ ਪਾਇਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਨਗਰ ਵਰਗਾ ਕੋਈ ਨਗਰ ਨਹੀਂ ਹੈਗਾ, ਬਹੁਤ ਵਧੀਆ ਨਗਰ ਹੈ। ਬੋਲ ਸਾਚੇ ਦਰਬਾਰ ਕੀ ਜੈ, ਬੋਲ ਪੰਜੇ
ਚੱਲ ਚੱਲ,
ਜੈ
ਗਰਦਨ ਦੱਬ,
ਪੀਰਾਂ ਦੀ।
ਜੈ। ਵਾਹ ਜੀ ਵਾਹ।
ਗਰਦਨ ਦੱਬ ਕੇ ਪਿੱਛੇ ਆ,
ਸਾਡੇ ਲਾਡੀ ਬਾਬਾ ਜੀ ਨੇ ਨਗਰ ਨਿਵਾਸੀਆਂ ਦਾ, ਐਨ ਆਰ ਵੀਰਾਂ ਦਾ ਬਹੁਤ ਵਧੀਆ ਧੰਨਵਾਦ ਕੀਤਾ ਸੀ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦਿਲਾਵਰ ਬਲਾੜੀ ਤੇ ਮਨਪ੍ਰੀਤ ਪਹਿਲਵਾਨ ਦੇਵੀਗੜ੍ਹ।
ਪਿੱਛੇ ਚੱਲ, ਪਿੱਛੇ
ਕਾਲਾ ਪਹਿਲਵਾਨ ਜੀ, ਇੱਕ ਰੈਫਰੀ ਹੋਰ ਤੋਂ ਕਰਾ ਦਈਏ ਕੁਸ਼ਤੀ, ਥੋੜੀਆਂ ਨੇ ਕੁਸ਼ਤੀਆਂ। ਠੀਕ ਹੈ ਜੀ। ਲਓ ਜੀ, ਦਿਲਾਵਰ ਪਹਿਲਵਾਨ ਬਲਾੜੀ ਤੇ ਮਨਪ੍ਰੀਤ ਪਹਿਲਵਾਨ ਦੇਵੀਗੜ੍ਹ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਨੇ ਵੀ ਸਖਤ ਮੁਕਾਬਲਾ ਹੋਣਾ।
ਚੱਲ ਚੱਲ, ਪਿੱਛੇ ਆ,
ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ, ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ ਵੀ। ਦਰਸ਼ਕ ਵੀਰੋ, ਹੁਣ ਸਾਡੇ ਕੁਸ਼ਤੀ ਦੰਗਲ ਦੇ ਵਿੱਚ ਕਈ ਪਹਿਲਵਾਨਾਂ ਦੀ ਘੁੱਗੀ ਘੈ ਹੋਣੀ ਹੈ, ਕਈ ਪਹਿਲਵਾਨਾਂ ਦਾ ਕੁਕੜੂ ਘੜੂੰ ਬੋਲਣਾ ਹੈ, ਕਈ ਪਹਿਲਵਾਨਾਂ ਦੀਆਂ ਚਿਰੜ ਭੁੰਡੀਆਂ ਨਿਕਲਣੀਆਂ ਨੇ, ਕਈ ਪਹਿਲਵਾਨਾਂ ਨੇ ਇੱਕ ਦੂਜੇ ਪਹਿਲਵਾਨ ਨੂੰ ਆੜਤੀਆਂ ਦੇ ਕੰਡੇ ਵਾਂਗੂ ਤੋਲ ਕੇ ਰੱਖ ਦੇਣਾ।
ਚੱਲ ਪਿੱਛੇ,
ਟੁੱਟਣਗੇ ਭਲਵਾਨ ਵੱਡਿਆਂ ਵੱਡਿਆਂ ਦੇ, ਅੱਜ ਟੁੱਟਣਗੇ ਭਲਵਾਨ ਵੱਡਿਆਂ ਵੱਡਿਆਂ ਦੇ। ਸਰਜੀਤ ਸਿੰਘ ਜੀ, ਟੁੱਟਣਗੇ ਭਲਵਾਨ ਵੱਡਿਆਂ ਵੱਡਿਆਂ ਦੇ।
ਚੱਲ ਪਿੱਛੇ।
ਬਹੁਤ ਵਧੀਆ ਕੁਸ਼ਤੀ, ਬੱਚਿਆਂ ਦੀ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜੀ ਲੜਕੀ ਜਿੱਤ ਪ੍ਰਾਪਤ ਕਰਦੀ ਹੈ। ਮੈਂ ਕਲਪਨਾ ਹਾਂ, ਮੈਂ ਮਾਈ ਭਾਗੋ ਹਾਂ, ਮੈਂ ਪੀਟੀ ਊਸ਼ਾ ਹਾਂ, ਮੈਨੂੰ ਕੁਝ ਹੋਰ ਨਾ ਸਮਝੋ, ਮੈਂ ਖੇਡ ਕੇ ਜਿੱਤ ਸੰਸਾਰ ਲੈਣਾ ਹੈ। ਵਾਹ ਬਈ ਵਾਹ,
ਲਓ ਜੀ, ਨਤਾਸ਼ਾ ਪਹਿਲਵਾਨ ਬਲਬੇੜਾ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ।
ਬਲਬੇੜੇ ਵਾਲੀ ਲੜਕੀ ਨੇ ਜਿੱਤ ਪ੍ਰਾਪਤ ਕਰ ਲਈ।
ਇੱਕ ਵਾਰ ਤਾੜੀਆਂ ਮਾਰ ਦਿਓ।
ਵਾਹ ਪੁੱਤਰ, ਬਾਹਰ ਬਾਬਾ ਜੀ ਕੋਲ ਜਾ ਪੁੱਤਰ। ਪਰਚੀ ਆ ਗਈ ਤੁਹਾਡੇ ਕੋਲੇ?
ਹਾਂਜੀ ਹਾਂ, ਇਹ ਪਰਚੀ ਸਾਡੇ ਕੋਲੇ ਆ।
ਬਈ ਦਿਲਾਵਰ ਪਹਿਲਵਾਨ ਤਕੜਾ ਕਰ ਬਈ। ਵਾਹ ਬਈ ਵਾਹ। ਤੇ ਮਨਪ੍ਰੀਤ ਪਹਿਲਵਾਨ ਦੇਵੀਗੜ੍ਹ, ਆ ਪਰਚੀ ਪਹੁੰਚਾ ਦੇ,
ਮਿੱਠਾ ਮੂੰਹ ਕਰ ਲੈ।
ਕਰਮੇ ਭਲਵਾਨ ਨੂੰ ਫੜਾਓ। ਗੁਰਜੰਟ ਪਹਿਲਵਾਨ ਜੀ ਪਟਿਆਲਾ, ਲੱਡੂ ਪਹਿਲਵਾਨ ਜੀ ਬਲਾੜੀ।